ਜਾਂ ਜੱਗੂ ਆ ਮਾਨਸਾ ਦੇ ਇਲਾਕੇ ਦਾ ਨੌਜਵਾਨ ਹਿੱਕ ਜ਼ੋਰ ਦੇ ਨਾਲ ਆ kabaddi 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 kabaddi. ਭਾਲੂ ਜੱਗਾ ਤੇ ਭਾਲੂ, ਜੱਗਾ ਤੇ ਭਾਲੂ। ਆ ਇਹ ਜੱਗਾ ਗੋਲਡਨ ਬਾਏ ਤਾੜੀ।
ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਹਾਂ, ਇਧਰੋਂ ਆ ਦੂਸਰਾ ਜਵਾਨ ਆਇਆ ਲਾਲ ਕੱਛੇ ਵਾਲਾ, ਦੇਖਦੇ ਆ ਕਿਹਨੂੰ ਲਾਉਂਦਾ ਹੱਥ, ਕਿਹਦਾ ਪਾਉਂਦਾ ਕਬੂਟੇ ਨੌ। ਹਾਂ, ਪੈ ਗਿਆ ਹੱਥ, ਪੈ ਗਿਆ, ਹੋ ਗਿਆ ਸਾਹਮਣੇ। ਹਾਂ, ਕੀ ਕਹਿੰਦਾ? ਜਾਊ ਕਿ ਰਹੂ ਕਿ ਰੱਖੂ ਕਿ ਜਾਊ, ਪ- ਕੰਪਿਊਟਰ ਚ ਨਾ ਪਵਾਊ। ਹਾਂ, ਪਾ ਲਿਆ ਹੱਥ, ਜਾਊ, ਪ- ਸੱਟ ਲਿਆ ਨਾ ਜਾਊ। ਹਾਂ, ਇਹ ਆ, ਹਾਂ, ਇਹ ਆ ਸਾਨਾਂ ਦੇ ਭੇੜ। ਹਾਂ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ। ਚੱਲ ਉੱਠ ਖੜਾ।
ਅਗਲੀ ਰੇਡ ਫਿਰ ਸੁਲਤਾਨ ਦੀ। ਹਾਕਮ ਵਾਲੀਆ ਤਿਆਰ ਆ, ਮਾਨਕੀ ਵਾਲਾ ਗੋਪੀ ਤਿਆਰ ਆ, ਚਿੱਟੀ ਵਾਲਾ ਜੱਗਾ ਤਿਆਰ ਆ। ਗੋਪੀ ਕਹਿੰਦਾ ਮੈਨੂੰ ਛੱਡੋ ਯਾਰਾ। ਹੁਣ ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਇਹ ਮਾਨਕੀ ਵਾਲਾ ਗੋਪੀ ਆ।
ਸੋ- ਸਰਬਜੀਤ ਸ਼ੁਕਰ ਜੀ ਉਹਨਾਂ ਵੱਲੋਂ ਸੌ ਡਾਲਰ।
ਭਾਈ ਜਦੋਂ ਜੱਫਾ ਲੱਗਿਆ, ਹੁਣ ਅਗਲੀ ਰੇਡ ਪਾਉਣ ਦੇ ਲਈ ਥੋੜੀ ਸਮਝਦਾਰੀ ਤੇ ਬਣਾ ਲਈ ਹੋਣੀ ਆ ਕਿ ਲੋਕੀ ਜਾਣਦੇ ਨੇ ਕਿੱਥੋਂ ਚੱਲ ਕਿੱਥੇ ਆ ਕੇ ਖੜੇ ਆ। ਜ਼ਿੰਦਗੀ ਤੋਂ ਸਿੱਖਿਆ, ਕਿਤਾਬਾਂ ਘੱਟ ਪੜ੍ਹਿਆ, ਮੁੱਲ ਵੱਜੇ ਹੋਏ ਠੇਡਿਆਂ ਦਾ ਮੋੜੀ ਜਾਂਦੇ ਆ। ਸਭ ਚਿੱਟੀ ਵਾਲਾ ਜੱਗਾ ਤਿਆਰ ਆ, ਹਾਕਮ ਵਾਲੀਆ ਜੱਗੂ ਆ। ਆ ਕੌਣ ਆ? ਇਹ ਨੌਜਵਾਨ ਚਿੱਟੀ ਵਾਲਾ ਜੱਗਾ। ਇਹ ਕਹਿੰਦੇ ਟੌਪਰ ਜਾਫੀਆਂ ਦੇ ਵਿੱਚੋਂ ਇੱਕ ਆ ਕਿ ਕੀ ਪਾਉਣ ਸ਼ਰੀਕ ਤੇ ਕੱਤੀ ਪਾਉਣੀ ਪੈਂਦੀ ਆ, ਦੁਨੀਆ ਐਵੇਂ ਨਹੀਂ ਮੰਨਦੀ।
ਖੇਡ ਦਿਉਰੇ ਵਾਲਾ ਰਵੀ ਕਾਲਾ। ਹਾਂ ਜੀ, ਇੱਧਰ ਕੰਮ ਡਾਊਨ ਹੋ ਜਾਂਦਾ, ਪਲੀਜ਼ ਇੱਧਰ ਹੀ ਰਹਿਣ ਦਿਓ। ਤੁਹਾਡਾ ਬਹੁਤ ਧੰਨਵਾਦ ਹੋਵੇਗਾ ਕਿ ਜ਼ੋਰ ਇੱਧਰ ਵੀ ਬਹੁਤ ਲੱਗਦਾ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਆ ਅਰਸ਼ ਨੌਜਵਾਨ ਚੋਹਲਾ ਸਾਹਿਬ ਦੀ ਧਰਤੀ ਦਾ, ਆਹ ਸੁਖਮਨ ਦਾ ਵੀਰ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਆਹ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਬਾਹ ਨੌਜਵਾਨਾਂ, ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ। ਲੈ ਵੀ ਸ਼ਿੰਦਰਪਾਲ ਕਰਦੇ ਸਿਫਤ। ਇਹ ਆ ਨੌ ਲਓ ਇੰਦਰਜੀਤ ਸਿੰਘ ਬੰਨੀ ਜ਼ਿਲ੍ਹੇ ਰੋਪੜ ਦਾ ਨੌਜਵਾਨ ਇਸ ਵੇ ਰੇਡ ਪਾਉਣ ਲਈ ਫੇਰ ਤਿਆਰ ਹੈ।
ਹੋਇਆ ਬਣੀ ਆ ਗਿਆ।
ਸਮਾਣਾ ਖੁਰਦ ਪਿੰਡ ਹੈ ਔਰ ਦੂਜੇ ਪਾਸੇ ਮੱਲੀਆਂ ਪਿੰਡ ਦਾ ਮਨੀ ਰੋਕਣ ਦਾ ਯਤਨ ਕਰਦਾ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ ਤੇ ਭਾਂਬੜ ਮੱਚੇ ਚੰਗਿਆੜਿਆਂ ਦੇ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਪਿਆਰ ਦੇ ਨਾਲ ਮੇਰੀ ਬੇਨਤੀ ਹੈ, ਆਪਾਂ ਪਿਆਰ ਦੇ ਨਾਲ। ਬੰਨੀ ਵੀ ਬੜਾ ਬੜਾ ਜਿਵੇਂ ਕਹਿੰਦੇ ਸਾਊ ਪੰਜਾਬੀ ਦੀ kabaddi ਕਲੱਬ ਲਈ ਆਹ ਨੌਜਵਾਨ ਹੀਰਾ ਬੱਟ ਲਹਿੰਦੇ ਪੰਜਾਬ ਦਾ, ਗੁਲਾਮ ਅਬਾਸ ਬੱਟ ਦਾ ਭਾਣਜਾ ਮੈਦਾਨ ਦੇ ਵਿੱਚ kabaddi ਪਾ ਕੇ ਇਸ ਵੇ ਨੌਜਵਾਨ ਜੂਝ ਰਿਹਾ। ਹਾਕਾਂ ਆਰੀਆ ਜੱਗੂ, ਆਹ ਮਾਨਸਾ ਦੇ ਇਲਾਕੇ ਦਾ ਨੌਜਵਾਨ ਹਿੱਕ ਜ਼ੋਰ ਦੇ ਨਾਲ ਆਹ kabaddi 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 kabaddi. ਤਾੜੀਆਂ ਫਿਰ ਤੋਂ ਮਾਰ ਦਿਓ, ਤਾੜੀਆਂ ਐਂਡ ਕਰਾਂਗੇ। ਐਨ ਕਹਿੰਦੇ ਅੱਤ ਦਾ ਸਿਰਾ ਹੋਇਆ ਪਿਆ ਹੈ। ਅੱਜ ਟੋਰਾਂਟੋ ਦੇ ਵਿੱਚ ਪਹਿਲੇ ਕੱਪ ਤੇ ਅੱਤ ਦਾ ਸਿਰਾ ਹੋਇਆ ਪਿਆ ਹੈ। ਆਓ ਜੱਗਾ ਤੇ ਭਾਲੂ, ਜੱਗਾ ਤੇ ਭਾਲੂ, ਜੱਗਾ ਤੇ ਭਾਲੂ। ਆ ਇਹ ਜੱਗਾ ਗੋਲਡਨ ਬਾਏ, ਤਾੜੀਆਂ ਜ਼ੋਰਦਾਰ।
ਤਾੜੀਆਂ ਮਾਰਦੇ ਵੀ ਜੱਗੇ ਦਾ ਸਟਾਈਲ ਆ ਇਹ, ਜਦੋਂ ਜੱਫਾ ਲਾਉਂਦਾ ਤੇ ਬੜਾ ਐ।
ਹਾਂਜੀ, kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ subscribe ਕਰ ਲਓ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।